ਸਾਡੇ ਨਾਲ ਇੱਕ ਬੱਚਾ ਹੈ ਜਿਹਦੀ ਉਮਰ ਮਹਿਜ ਹਲੇ ਪੰਜ ਸਾਲ ਵੀ ਪੂਰੀ ਨਹੀਂ ਹੋਈ, ਪਰ ਉਸ ਨੂੰ ਇੱਕ ਭਿਆਨਕ ਬਿਮਾਰੀ ਨੇ ਘੇਰ ਲਿਆ। ਦੇਖਣ ਨੂੰ ਤਾਂ ਬੱਚਾ ਲੱਗਦਾ ਠੀਕ ਠਾਕ ਹੈ ਆਮ ਬੱਚਿਆਂ ਵਾਂਗੂ, ਪਰ ਜਿਵੇਂ ਜਿਵੇਂ ਉਮਰ ਵੱਧਦੀ ਜਾ ਰਹੀ ਹੈ ਉਵੇਂ ਉਵੇਂ ਬਿਮਾਰੀ ਉਸ ਨੂੰ ਜਕੜਦੀ ਜਾ ਰਹੀ ਹੈ।
ਇਹਨੂੰ ਬੱਚੇ ਨੂੰ ਭਾਜੀ ਮਾਸਕੂ ਡਿਸਟ੍ਰੋਫੀ ਦੀ ਬਿਮਾਰੀ ਆ ਜੀ, ਡੀ ਐਮ ਡੀ ਦੀ।
ਹੂੰ ਜੀ।
ਅਤੇ ਯਾਨੀ ਕਿ ਉਹ ਬਿਮਾਰੀ ਜਿਹੜੀ ਹੈ ਇਹ ਨਾ ਮਾਸਪੇਸ਼ੀਆਂ ਦੀ ਬਿਮਾਰੀ ਹੈ ਜੀ।
ਓਕੇ।
ਉਹਦੇ ਨਾਲ ਮਾਸਪੇਸ਼ੀਆਂ ਹੌਲੀ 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 ਕਮਜ਼ੋਰ ਹੁੰਦੀਆਂ ਹੁੰਦੀਆਂ ਕਮਜ਼ੋਰ ਹੋ ਜਾਂਦੀਆਂ ਜੀ, ਡੈੱਡ ਹੋ ਜਾਂਦੀਆਂ।
ਹਾਂ।
ਏਮਜ਼ ਦੇ ਵਿੱਚੋਂ ਇਲਾਜ ਚੱਲਦਾ ਇਹਦਾ ਅਤੇ ਉਹਦੇ ਲਈ ਇੰਜੈਕਸ਼ਨ ਆ ਜਿਹੜਾ ਉਹ ਹੈਗਾ ਸਤਾਈ ਕਰੋੜ ਰੁਪਏ ਦਾ।
ਸਤਾਈ ਕਰੋੜ ਰੁਪਏ ਦਾ ਇੰਜੈਕਸ਼ਨ।
ਹਾਂਜੀ, ਉਹਦੇ ਲਈ ਆਪਾਂ ਫਿਰ ਇੱਦਾਂ ਫੰਡ ਇਕੱਠਾ ਕਰਦੇ ਹਾਂ ਜੀ ਹੌਲੀ ਹੌਲੀ। ਅਸੀਂ ਕਹਿੰਦੇ ਹਾਂ ਕਿ ਵੀ ਬੱਚੇ ਦੇ ਇੰਜੈਕਸ਼ਨ ਲੱਗ ਜਾਵੇ। ਇਹ ਉਹ ਦਸ ਸਾਲ ਤੱਕ ਇੰਜੈਕਸ਼ਨ ਲੱਗਣਾ ਜੀ। ਹਜੇ ਇਹਦੀ ਉਮਰ ਆ ਜੀ ਸਾਢੇ ਪੰਜ ਸਾਲ, ਪੌਣੇ ਛੇ ਸਾਲ ਆ।
ਭਾਰਤ ਤੋਂ ਬਾਹਰੋਂ ਲੱਗਣਾ ਇਹ ਇੰਜੈਕਸ਼ਨ ਜੀ?
ਹਾਂਜੀ, ਇੰਡੀਆ 'ਚ ਇਲਾਜ ਹੈ ਨਹੀਂ ਜੀ, ਇਹ ਲੱਗਣਾ ਜੀ ਅਮਰੀਕਾ ਤੋਂ ਲੱਗਣਾ ਇੰਜੈਕਸ਼ਨ।
ਸਮੱਸਿਆ ਕੀ ਆਉਂਦੀ ਹੈ ਬੱਚੇ ਨੂੰ?
ਸਮੱਸਿਆ ਭਾਜੀ ਤੁਰਨ ਫਿਰਨੇ ਦੇ ਵਿੱਚ ਅਤੇ ਜਾਂ ਮੰਨ ਲਓ ਬੈਠਣ ਉੱਠਣ ਦੇ ਵਿੱਚ, ਨਾ ਬੱਚੇ ਤੋਂ ਬੈਠ ਉੱਠ ਹੋਣਾ ਅਤੇ ਨਾ ਚੱਜ ਨਾਲ ਤੁਰ ਫਿਰ ਹੋਣਾ ਆਮ ਬੱਚਿਆਂ ਵਾਂਗੂ, ਅਤੇ ਨਾ ਆਮ ਬੱਚਿਆਂ ਵਾਂਗੂ ਇਹਨੇ ਦੌੜਨਾ ਭੱਜਣਾ ਆ ਅਤੇ ਨਾ ਆਮ ਬੱਚਿਆਂ ਵਾਂਗੂ ਖੇਲਣਾ ਆ।
ਹੂੰ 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 ਹਾਂ ਹੂੰ
ਯਾਨੀ ਕਿ ਖੇਲੂਗਾ ਹੌਲੀ ਹੌਲੀ ਆਪਣੇ ਹਿਸਾਬ ਕਿਤਾਬ ਨਾਲ, ਅਤੇ ਜਿੱਦਾਂ ਮਾੜਾ ਮੋਟਾ ਵਿਹੜਾ ਉੱਚਾ ਨੀਵਾਂ ਆ, ਉਬੜ ਖੁਬੜ ਜਿਹਾ ਆ, ਅਤੇ ਇਹ ਡਿੱਗ ਜਾਂਦਾ ਛੇਤੀ ਅਤੇ ਥੱਕ ਹਾਰ ਕੇ, ਅਤੇ ਇਹ ਦਿੱਕਤ ਆ ਹੌਲੀ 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 ਹੌਲੀ।
ਹੂੰ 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 ਹੂੰ
ਯਾਨੀ ਕਿ ਡਾਕਟਰਾਂ ਦੇ ਮੁਤਾਬਕ ਇਹਦੀ ਏਜ ਉਹਨਾਂ ਨੇ ਦੱਸੀ ਪੰਦਰਾਂ ਤੋਂ ਸੋਲਾਂ ਸਤਾਰਾਂ ਸਾਲ ਤੱਕ। ਮੈਡਮਾਂ ਦੇ ਫੋਨ ਆਉਣ ਲੱਗ ਜਾਣੇ ਕਿ ਤੁਹਾਡੇ ਬੱਚਾ ਸੀੜੀਆਂ ਹੱਥ ਲਾ ਲਾ ਕੇ ਚੜ੍ਹਦਾ ਜਾਂ ਇੱਦਾਂ ਕੰਧ ਨੂੰ ਫੜ ਫੁੜ ਕੇ ਚੜ੍ਹਦਾ ਆ, ਅਤੇ ਉਹ ਕਹਿੰਦੇ ਵੀ ਡਾਕਟਰ ਨੂੰ ਦਿਖਾਓ।
ਹੂੰ ਹੂੰ ਹੂੰ
ਫਿਰ ਅਸੀਂ ਡਾਕਟਰ ਨੂੰ ਦਿਖਾਇਆ ਜੀ, ਹੱਡੀਆਂ ਵਾਲੇ ਨੂੰ।
ਹੂੰ
ਹੱਡੀਆਂ ਵਾਲੇ ਡਾਕਟਰ ਨੇ ਬੈਠ ਉਠਾਲ ਕੇ ਇਹਨੂੰ ਘੁਮਾ ਫਿਰਾ ਕੇ ਦਿਖਾ ਦੇਖਿਆ ਜੀ, ਅਤੇ ਉਹ ਕਹਿੰਦਾ ਵੀ ਤੁਸੀਂ ਪੀ ਜੀ ਆਈ ਲੈ ਜਾਓ ਇਹਨੂੰ।
ਹੂੰ
ਉੱਤੇ ਉਹਨੇ ਬਿਮਾਰੀ ਦਾ ਨਾਮ ਲਿਖਤਾ ਜੀ, ਪਰ ਸਾਨੂੰ ਨਹੀਂ ਸੀ ਪਤਾ ਉਸ ਵੇਲੇ।
ਜੀ।
ਅਤੇ ਫਿਰ ਅਸੀਂ ਇਹਨੂੰ ਪੀ ਜੀ ਆਈ ਲੈ ਗਏ ਜੀ। ਪੀ ਜੀ ਆਈ ਸਾਡੇ ਦੋ ਤਿੰਨ ਚੱਕਰ ਲੱਗੇ।
ਹੂੰ
ਉਦੋਂ ਬਾਅਦ ਇਹਦਾ ਟੈਸਟ ਕੀਤਾ ਉਹਨਾਂ ਨੇ, ਮਹੀਨੇ ਕੁ ਬਾਅਦ ਉਹ ਰਿਪੋਰਟ ਆਈ ਸਾਡੀ, ਅਤੇ ਮਹੀਨੇ ਕੁ ਬਾਅਦ ਉਹ ਰਿਪੋਰਟ ਆਉਣ ਤੋਂ ਬਾਅਦ ਇਹ ਪੋਜ਼ੀਟਿਵ ਨਿਕਲਿਆ ਉਹ ਬਿਮਾਰੀ ਦਾ, ਡੀ ਐਮ ਡੀ।
ਹੂੰ ਜੀ।
ਉਹ ਫਿਰ ਸਾਨੂੰ ਕਹਿੰਦੇ ਵੀ ਇਹਦਾ ਇਲਾਜ ਹੈ ਹੀ ਨਹੀਂ ਕੋਈ, ਆਲ ਇੰਡੀਆ 'ਚ ਹੀ ਹੈ ਨਹੀਂ।
ਜੀ। ਹੂੰ
ਤਾਂ ਫਿਰ ਅਸੀਂ ਰਲਾਉਂਦੇ ਰਲਾਉਂਦੇ ਘਰ ਨੂੰ ਆ ਗਏ ਜੀ। ਉਦੋਂ ਦਿਲ ਜਿਹਾ ਟੁੱਟ ਗਿਆ।
ਹੂੰ
ਫਿਰ ਉਹ ਕਹਿੰਦੇ ਵੀ ਏਮਸ 'ਚੋਂ ਪਤਾ ਕਰੋ।
ਹੂੰ
ਫਿਰ ਹੌਲੀ ਹੌਲੀ ਅਸੀਂ ਏਮਸ 'ਚ ਜਾਣ ਲੱਗ ਗਏ, ਅਤੇ ਉਹ ਵੀ ਕਹਿੰਦੇ ਸਾਡੇ ਕੋਲ ਹਜੇ ਕੋਈ ਇੰਜੈਕਸ਼ਨ ਨਹੀਂ ਆਇਆ।
ਜੀ। ਹੂੰ
ਇੰਜੈਕਸ਼ਨ ਇੱਕ ਹੈ ਬਣਿਆ ਹੋਇਆ, ਪਰ ਉਹਦੀ ਅਮਾਊਂਟ ਬਹੁਤ ਤਕੜੀ ਆ ਕਿ ਤੁਹਾਡੇ ਤੋਂ ਅਫੋਰਡ ਨਹੀਂ ਹੋਣੀ।
ਹੂੰ ਜੀ।
ਅਸੀਂ ਕਿਹਾ ਵੀ ਦੱਸੋ ਕਿੰਨੀ ਆ, ਕਹਿੰਦੇ ਸਤਾਈ ਕਰੋੜ ਰੁਪਏ ਦਾ ਇੰਜੈਕਸ਼ਨ ਆ।
ਤੁਹਾਨੂੰ ਇਹ ਲੱਗਿਆ ਪਤਾ ਵੀ ਐਂ ਕਰਕੇ ਸਤਾਈ ਕਰੋੜ, ਇੱਕ ਅ, ਰੱਜਿਆ ਪੁੱਜਿਆ ਘਰ ਵੀ ਹੋਵੇ ਉਹਦੇ ਵਾਸਤੇ ਵੀ ਸਤਾਈ ਕਰੋੜ ਬਹੁਤ ਹੁੰਦਾ ਨਾ। ਤੁਸੀਂ ਦੇਖੋ ਅ, ਮਿਹਨਤ ਮਜ਼ਦੂਰੀ ਕਰਦੇ ਹੈਗੇ ਹੋ, ਧੱਕਾ ਲੱਗਿਆ ਹੋਣਾ ਬੜਾ ਵੀ ਐਡੀ ਵੱਡੀ ਅਮਾਉਂਟ ਕਿੱਥੋਂ ਇਕੱਠੀ ਹੋਣੀ।
ਹਾਂਜੀ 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 ਪੂਰਾ ਧੱਕਾ ਲੱਗਾ ਜੀ।
ਹਾਂ
ਵੱਧ ਤੋਂ ਵੱਧ ਬੰਦਾ ਪੰਜਾਹ ਲੱਖ ਕਰ ਲੂ, ਕਰੋੜ ਤੱਕ ਕਰ ਲੂ, ਬੰਦਾ ਆਪਣੀ ਜ਼ਮੀਨ ਜਾਇਦਾਦ ਵੇਚ ਦੂਗਾ, ਹੋਰ ਆਪਣਾ ਜਿਹੜਾ ਕੋਈ ਕੰਮ ਕਾਰ ਆ ਕਿਸੇ ਰਿਸ਼ਤੇਦਾਰ ਤੋਂ ਮਦਦ ਮੰਗ ਲੈਂਦਾ ਬੰਦਾ।
ਹਾਂ ਹੂੰ।
ਕਰੋੜ ਤੱਕ ਤਾਂ ਬੰਦਾ ਅਫੋਰਡ ਕਰ ਲੂਗਾ, ਹੁਣ ਸਤਾਈ ਕਰੋੜ ਤੱਕ ਨਹੀਂ ਨਾ ਰਿਸ਼ਤੇਦਾਰ ਵੀ ਨਹੀਂ ਕਿਸੇ ਨੇ ਬਾਂਹ ਫੜਨੀ।
ਅਸੀਂ ਗਏ ਸੀ ਚੰਨੀ ਸਾਹਿਬ ਕੋਲ ਗਏ ਸੀ, ਚੰਨੀ ਸਾਹਿਬ ਕੋਲੋਂ ਇੱਕ ਲੈਟਰ ਲਿਖਾਇਆ ਸੀ ਅਤੇ ਉਹ ਲੈਟਰ ਲਿਖਾਉਣ ਤੋਂ ਬਾਅਦ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਲੈਟਰ ਲਿਖਿਆ ਜੀ, ਅਤੇ ਉਦੋਂ ਬਾਅਦ ਉੱਧਰੋਂ ਹੈਲਥ ਮਿਨਿਸਟਰ ਵੱਲੋਂ ਥੋੜ੍ਹੀ ਬਹੁਤੀ ਅਮਾਊਂਟ ਜਿੱਦਾਂ ਸੀਗੀ, ਉਹ ਚਿੱਠੀ ਸਾਨੂੰ ਆਈ ਸੀ ਇੱਕ, ਉਹਦੇ 'ਚ ਹੀ ਘੁੰਮੀ ਜਾਂਦੀ ਆ, ਕੋਈ ਸਾਡੇ ਖਾਤੇ 'ਚ ਨਹੀਂ ਪਈ ਜੀ, ਕੋਈ ਹੋਸਪਿਟਲ 'ਚ ਨਹੀਂ ਉਹ ਰਾਸ਼ੀ ਗਈ ਹਜੇ ਤੱਕ।
ਹੂੰ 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 ਹਾਂ ਹਾਂ
ਅਤੇ ਬਸ ਉਹ ਕਾਗਜ਼ਾਂ 'ਚ ਹੀ ਦੋ ਤਿੰਨ ਵਾਰੀ ਮੈਂ ਤਾਂ ਗੁਲਾਬ ਸਿੱਧੂ ਕੋਲ ਗਿਆ, ਘਰੇ ਨਹੀਂ ਟੱਕਰਿਆ ਉਹ।
ਹੂੰ
ਅਤੇ ਬਾਕੀ ਹੋਰ ਸੰਸਥਾ ਤੋਂ ਜਾਈਦਾ ਆ, ਅਤੇ ਅਨਮੋਲ ਕਵਾਤਰੇ ਕੋਲ ਗਏ ਸੀ।
ਹੂੰ ਹੂੰ
ਅਨਮੋਲ ਕਵਾਤਰਾ ਕਹਿੰਦਾ ਵੀ ਮੈਂ ਐਡੀ ਰਕਮ ਤਾਂ ਤੁਹਾਡਾ ਕੋਈ ਹੱਲ ਨਹੀਂ ਕਰ ਸਕਦਾ।
ਜੀ।
ਗੁਰਦਿਆਲ ਸਾਡੇ ਦਸ਼ਮੇਸ਼ ਨਗਰ ਦਾ ਜੀ ਗੁਰਦਿਆਲ ਜੀ, ਉਹਨੇ ਸਾਨੂੰ ਵੀਹ ਹਜ਼ਾਰ ਰੁਪਏ ਦੀ ਰਾਸ਼ੀ ਇੱਕ ਭੇਜੀ ਜੀ, ਅਤੇ ਅਠਾਹਠ ਹਜ਼ਾਰ ਰੁਪਈਆ ਬਾਅਦ 'ਚ ਉਹਨਾਂ ਨੇ ਭੇਜਿਆ, ਯਾਨੀ ਕਿ ਅਠਾਸੀ ਹਜ਼ਾਰ ਰੁਪਈਆ ਉਹਨਾਂ ਨੇ ਸਾਡੇ ਘਰੇ ਫੜਾਏ ਗਏ ਜੀ।
ਹੂੰ ਹੂੰ ਜੀ।
ਅਤੇ ਬਾਕੀ ਹੋਰ ਨੇੜੇ ਬੰਨਿਓ ਜਿੱਦਾਂ ਵੀ ਕੋਈ ਆ ਜਾਂਦਾ, ਅਕਲਪੁਰ ਤੋਂ ਸੀ ਇੱਕ ਭੈਣ ਸਾਡੀ, ਉਹ ਦਸ ਹਜ਼ਾਰ ਰੁਪਈਆ ਦੇ ਕੇ ਗਈ ਜੀ ਘਰੇ ਬੱਚੇ ਨੂੰ। ਅਤੇ ਜਿੱਦਾਂ ਕਿ ਦੂਰੋਂ ਨੇੜਿਓਂ ਜਿਹਨੂੰ ਇਹਨੂੰ ਪਤਾ ਲੱਗਦਾ, ਦੁੱਖ ਸੁਣ ਕੇ ਅਗਲਾ ਆ ਜਾਂਦਾ ਜੀ।
ਦੱਸ ਦਿਓ ਕੋਈ ਨਹੀਂ, ਫਿਲਹਾਲ ਤੁਸੀਂ ਆਪਣਾ ਫੋਨ ਨੰਬਰ ਜ਼ਰੂਰ ਦੱਸ ਦਿਓ।
ਚੁਰਾਨਵੇਂ ਛੇ ਤਰਤਾਲੀ ਜੀ ਤਰਿਆਸੀ ਦੋ ਛਿਆਲੀ, ਅਤੇ ਜੇ 'ਤੇ ਗੂਗਲ ਪੇ ਪੇਟੀਐਮ ਚੱਲਦਾ ਉਹ ਹੈਗਾ ਆ ਅਠਾਨਵੇਂ ਪੰਜ ਸੌ ਇਕਵੰਜਾ ਬਾਨਵੇਂ ਨੌ ਸੌ ਤੀਹ।
ਜੀ ਜੀ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਜਲੰਧਰ ਦੇ ਕਸਬਾ ਫਿਲੌਰ ਦੇ ਪਿੰਡ ਦਸ਼ਮੇਸ਼ ਨਗਰ ਗੰਨਾ ਵਿਖੇ, ਜਿੱਥੇ ਤੁਹਾਨੂੰ ਇੱਕ ਅਜਿਹੀ ਸਟੋਰੀ ਕਹਿ ਲਈਏ, ਇੱਕ ਅਜਿਹੀ ਘਟਨਾ ਤੋਂ ਵਾਕਿਫ ਕਰਾਵਾਂਗੇ ਜਿਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋਣਗੇ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਲਿਓ, ਕਿਉਂਕਿ ਜਿਹੜੀ ਵੀਡੀਓ ਹੈ ਇਹ ਕਿਸੇ ਦੀ ਕੀਮਤੀ ਜ- ਜ਼ਿੰਦਗੀ ਬਚਾ ਸਕਦੀ ਹੈ, ਉਹਨੂੰ ਅ- ਅਗਲਾ ਆਪਣਾ ਭਵਿੱਖ ਹੈ ਉਹ ਸੰਵਾਰ ਕੇ ਦੇ ਸਕਦੀ ਹੈ। ਸਾਡੇ ਨਾਲ ਇੱਕ ਬੱਚਾ ਹੈ ਜਿਹਦੀ ਉਮਰ ਮਹਿਜ ਹਲੇ ਪੰਜ ਸਾਲ ਵੀ ਪੂਰੀ ਨਹੀਂ ਹੋਈ, ਪਰ ਉਸ ਨੂੰ ਇੱਕ ਭਿਆਨਕ ਬਿਮਾਰੀ ਨੇ ਘੇਰ ਲਿਆ। ਦੇਖਣ ਨੂੰ ਤਾਂ ਬੱਚਾ ਲੱਗਦਾ ਠੀਕ ਠਾਕ ਹੈ ਆਮ ਬੱਚਿਆਂ ਵਾਂਗੂ, ਪਰ ਜਿਵੇਂ ਜਿਵੇਂ ਉਮਰ ਵੱਧਦੀ ਜਾ ਰਹੀ ਹੈ ਉਵੇਂ ਉਵੇਂ ਬਿਮਾਰੀ ਉਸ ਨੂੰ ਜਕੜਦੀ ਜਾ ਰਹੀ ਹੈ। ਅਬ ਬੇਟਾ ਨਾਲ ਹੈ, ਭਗਤ ਸਿੰਘ ਇਹਦਾ ਨਾਮ ਹੈ, ਨਾਲ ਇਹਦੇ ਫਾਦਰ ਸਾਹਿਬ ਨੇ। ਕੀ ਪ੍ਰੋਬਲਮ ਹੈ ਮੁੰਡੇ ਨੂੰ, ਕਿੰਨਾ ਖਰਚਾ ਆਏਗਾ, ਤੁਸੀਂ ਸੁਣ ਕੇ ਹੈਰਾਨ ਹੋਵੋਗੇ। ਇਸ ਲਈ ਜਿਵੇਂ ਪਹਿਲਾਂ ਕਿਹਾ, ਵੀਡੀਓ ਬਹੁਤ ਜ਼ਿਆਦਾ ਕੀਮਤੀ ਹੈ, ਸ਼ੇਅਰ ਕਰੋਗੇ ਤਾਂ ਇਸ ਬੱਚੇ ਦੀ ਜਿਹੜੀ ਹੈ ਉਹ ਭਵਿੱਖ ਉਹ ਸੰਵਰ ਸਕਦਾ। ਸਾਡੇ ਨਾਲ ਪਿੰਡ ਦੇ ਸਰਪੰਚ ਵੀ ਨੇ, ਪਹਿਲਾਂ ਪਿਤਾ ਜੀ ਨੇ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਬਾਈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਖਵਿੰਦਰ ਸਿੰਘ ਜੀ।
ਲਖਵਿੰਦਰ ਜੀ, ਕੀ ਪ੍ਰੋਬਲਮ ਕੀ ਹੈਗੀ ਬੱਚੇ ਨੂੰ?
ਇਹਨੂੰ ਬੱਚੇ ਨੂੰ ਭਾਜੀ ਮਾਸਕੋ ਡਿਸਟ੍ਰੋਫੀ ਦੀ ਬਿਮਾਰੀ ਆ ਜੀ, ਡੀ ਐਮ ਡੀ ਦੀ।
ਹੂੰ ਜੀ।
ਅਤੇ ਯਾਨੀ ਕਿ ਉਹ ਬਿਮਾਰੀ ਜਿਹੜੀ ਹੈ ਇਹ ਨਾ ਮਾਸਪੇਸ਼ੀਆਂ ਦੀ ਬਿਮਾਰੀ ਹੈ ਜੀ।
ਓਕੇ।
ਉਹਦੇ ਨਾਲ ਮਾਸਪੇਸ਼ੀਆਂ ਹੌਲੀ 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 ਕਮਜ਼ੋਰ ਹੁੰਦੀਆਂ ਹੁੰਦੀਆਂ ਕਮਜ਼ੋਰ ਹੋ ਜਾਂਦੀਆਂ ਜੀ, ਡੈੱਡ ਹੋ ਜਾਂਦੀਆਂ।
ਹਾਂ ਜੀ ਜੀ।
ਅਤੇ ਜਿਹਦੇ ਲਈ ਏਮਜ਼ ਦੇ ਵਿੱਚੋਂ ਆਪਾਂ ਨੂੰ ਆਹ ਮਿਲਿਆ ਹੋਇਆ ਜੀ, ਏਮਜ਼ ਦੇ ਵਿੱਚੋਂ ਇਲਾਜ ਚੱਲਦਾ ਇਹਦਾ, ਅਤੇ ਉਹਦੇ ਲਈ ਇੰਜੈਕਸ਼ਨ ਆ ਜਿਹੜਾ ਉਹ ਹੈਗਾ ਸਤਾਈ ਕਰੋੜ ਰੁਪਏ ਦਾ।
ਸਤਾਈ ਕਰੋੜ ਰੁਪਏ ਦਾ ਇੰਜੈਕਸ਼ਨ।
ਹਾਂਜੀ।
ਜੀ।
ਅਤੇ ਉਹਦੇ ਲਈ ਆਪਾਂ ਫਿਰ ਇੱਦਾਂ ਫੰਡ ਇਕੱਠਾ ਕਰਦੇ ਹਾਂ ਜੀ ਹੌਲੀ ਹੌਲੀ। ਅਸੀਂ ਕਹਿੰਦੇ ਹਾਂ ਕਿ ਵੀ ਬੱਚੇ ਦੇ ਇੰਜੈਕਸ਼ਨ ਲੱਗ ਜਾਵੇ। ਇਹ ਉਹ ਦਸ ਸਾਲ ਤੱਕ ਇੰਜੈਕਸ਼ਨ ਲੱਗਣਾ ਜੀ, ਹਜੇ ਇਹਦੀ ਉਮਰ ਆ ਜੀ ਸਾਢੇ ਪੰਜ ਸਾਲ, ਪੌਣੇ ਛੇ ਸਾਲ ਆ।
ਹੂੰ
ਅਤੇ ਦਸ ਸਾਲ ਤੱਕ ਲੱਗਣਾ ਜੀ, ਸਾਡੇ ਕੋਲ ਚਾਰ ਕੁ ਸਾਲ ਚਲੋ ਬਾਬੇ ਦੀ ਕਿਰਪਾ ਨਾਲ ਪਏ ਆ ਜੀ ਹਜੇ।
ਹਾਂ।
ਤੇ
ਇਹ ਕੀ ਇੰਡੀਆ ਭਾਰਤ ਤੋਂ ਬਾਹਰੋਂ ਲੱਗਣਾ ਇਹ ਇੰਜੈਕਸ਼ਨ ਜੀ?
ਹਾਂਜੀ, ਇੰਡੀਆ 'ਚ ਇਲਾਜ ਹੈ ਨਹੀਂ ਜੀ।
ਹਾਂ।
ਇਹ ਲੱਗਣਾ ਜੀ ਅਮਰੀਕਾ ਤੋਂ ਲੱਗਣਾ ਇੰਜੈਕਸ਼ਨ ਇਹ।
ਕੀ ਨਾਮ ਕੀ ਦੱਸੋ ਤੁਸੀਂ ਬਿਮਾਰੀ ਦਾ ਜੀ?
ਮਾਸਕੂਲ ਡਿਸਟ੍ਰੋਫੀ ਆ ਜੀ ਬਿਮਾਰੀ ਦਾ ਨਾਮ, ਡੀ ਐਮ ਡੀ ਦੀ।
ਓਕੇ।
ਹਾਂਜੀ।
ਤੇ ਇਹ ਕੀ ਸਮੱਸਿਆ ਕੀ ਆਉਂਦੀ ਹੈ ਬੱਚੇ ਨੂੰ?
ਸਮੱਸਿਆ ਭਾਜੀ ਤੁਰਨ ਫਿਰਨੇ ਦੇ ਵਿੱਚ ਤੇ ਜਾਂ ਮੰਨ ਲਓ ਬੈਠਣ ਉੱਠਣ ਦੇ ਵਿੱਚ, ਨਾ ਬੱਚੇ ਤੋਂ ਬੈਠ ਉੱਠ ਹੋਣਾ ਤੇ ਨਾ ਚੱਜ ਨਾਲ ਤੁਰ ਫਿਰ ਹੋਣਾ ਆਮ ਬੱਚਿਆਂ ਵਾਂਗੂ, ਤੇ ਨਾ ਆਮ ਬੱਚਿਆਂ ਵਾਂਗੂ ਇਹਨੇ ਦੌੜਨਾ ਭੱਜਣਾ ਆ ਤੇ ਨਾ ਆਮ ਬੱਚਿਆਂ ਵਾਂਗੂ ਖੇਲਣਾ ਆ।
ਹੂੰ। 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 ਹਾਂ। ਹੂੰ।
ਯਾਨੀ ਕਿ ਖੇਲੂਗਾ ਹੌਲੀ ਹੌਲੀ ਆਪਣੇ ਹਿਸਾਬ ਕਿਤਾਬ ਨਾਲ, ਤੇ ਜਿੱਦਾਂ ਮਾੜਾ ਮੋਟਾ ਵਿਹੜਾ ਉੱਚਾ ਨੀਵਾਂ ਆ, ਉਬੜ ਖੁਬੜ ਜਿਹਾ ਆ, ਤੇ ਇਹ ਡਿੱਗ ਜਾਂਦਾ ਛੇਤੀ ਤੇ ਥੱਕ ਹਾਰ ਕੇ, ਤੇ ਇਹੀ ਦਿੱਕਤ ਆ ਹੌਲੀ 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 ਹੌਲੀ।
ਹੂੰ। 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 ਹੂੰ।
ਯਾਨੀ ਕਿ ਡਾਕਟਰਾਂ ਦੇ ਮੁਤਾਬਕ ਇਹਦੀ ਏਜ ਉਹਨਾਂ ਨੇ ਦੱਸੀ ਪੰਦਰਾਂ ਤੋਂ ਸੋਲਾਂ ਸਤਾਰਾਂ ਸਾਲ ਤੱਕ।
ਓਕੇ।
ਤੇ ਯਾਨੀ ਕਿ ਉਹ ਕਹਿੰਦੇ ਕਿ ਸਰੀਰ ਹੌਲੀ ਹੌਲੀ ਇਕੱਠਾ ਹੀ ਹੋਈ ਜਾਣਾ ਇਹਦਾ।
ਜੇ ਜੇ ਇੰਜੈਕਸ਼ਨ ਲੱਗ ਗਿਆ ਫਿਰ ਇਹਦੀ ਜ਼ਿੰਦਗੀ ਪ੍ਰੋਪਰ ਤਰੀਕੇ ਨਾਲ ਆਮ ਜ਼ਿੰਦਗੀ ਹੋ ਸਕਦੀ ਹੈ।
ਹਾਂਜੀ ਹਾਂਜੀ, ਫੇਰ ਫੇਰ ਠੀਕ ਹੈ ਜੀ।
ਹਾਂ।
ਜੇ ਉਹ ਇੰਜੈਕਸ਼ਨ ਲੱਗਦਾ ਜੀ, ਉਹ ਇੰਜੈਕਸ਼ਨ ਦੇ ਨਾਲ ਫਰਕ ਵੀ ਪਿਆ ਕਈਆਂ ਬੱਚਿਆਂ ਨੂੰ ਅੱਗੇ।
ਹਾਂ। ਹਾਂ।
ਇਹ ਨਹੀਂ ਕਿ ਨਹੀਂ ਲੱਗਿਆ, ਉਹ ਲੱਗਿਆ, ਦੋ ਤਿੰਨਾਂ ਬੱਚਿਆਂ ਦੇ ਲੱਗਾ ਜੀ ਇੰਜੈਕਸ਼ਨ।
ਹੂੰ।
ਤੇ ਉਹ ਇੰਜੈਕਸ਼ਨ ਲੱਗਣ ਤੋਂ ਬਾਅਦ ਫੇਰ ਹੌਲੀ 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 ਇਹਦੀ ਜਿਹੜੇ ਬਾਡੀ ਦੇ ਉਹ ਆ ਸੰਪਰਕ ਵਾਲੇ ਆ, ਉਹ ਹੌਲੀ ਹੌਲੀ ਚੱਲਣੇ ਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਬੱਚੇ ਨੂੰ ਇੰਨੀ ਭਿਆਨਕ ਬਿਮਾਰੀ ਨੇ ਜਕੜ ਲਿਆ ਹੈਗਾ?
ਇਹ ਜੀ ਪੜ੍ਹਦਾ ਸੀ ਇੱਥੇ ਸਾਡੇ ਫਿਲੌਰ ਸਕੂਲ ਡੀ ਏ ਵੀ ਦੇ ਵਿੱਚ।
ਜੀ।
ਉੱਥੋਂ ਸਾਨੂੰ ਜਿੱਦਾਂ ਮੈਡਮਾਂ ਦੇ ਫੋਨ ਆਉਣ ਲੱਗ ਜਾਣੇ ਕਿ ਤੁਹਾਡੇ ਬੱਚਾ ਸੀੜੀਆਂ ਹੱਥ ਲਾ ਲਾ ਕੇ ਚੜ੍ਹਦਾ ਜਾਂ ਇੱਦਾਂ ਕੰਧ ਨੂੰ ਫੜ ਫੁੜ ਕੇ ਚੜ੍ਹਦਾ ਆ, ਅਤੇ ਉਹ ਕਹਿੰਦੇ ਵੀ ਡਾਕਟਰ ਨੂੰ ਦਿਖਾਓ।
ਹੂੰ। ਹੂੰ। ਹੂੰ।
ਫਿਰ ਅਸੀਂ ਡਾਕਟਰ ਨੂੰ ਦਿਖਾਇਆ ਜੀ, ਹੱਡੀਆਂ ਵਾਲੇ ਨੂੰ।
ਹੂੰ।
ਹੱਡੀਆਂ ਵਾਲੇ ਡਾਕਟਰ ਨੇ ਬੈਠ ਉਠਾਲ ਕੇ ਇਹਨੂੰ ਘੁਮਾ ਫਿਰਾ ਕੇ ਦਿਖਾ ਦੇਖਿਆ ਜੀ, ਅਤੇ ਉਹ ਕਹਿੰਦਾ ਵੀ ਤੁਸੀਂ ਪੀ ਜੀ ਆਈ ਲੈ ਜਾਓ ਇਹਨੂੰ।
ਹੂੰ।
ਉੱਤੇ ਉਹਨੇ ਬਿਮਾਰੀ ਦਾ ਨਾਮ ਲਿਖਤਾ ਜੀ, ਪਰ ਸਾਨੂੰ ਨਹੀਂ ਸੀ ਪਤਾ ਉਸ ਵੇਲੇ।
ਜੀ।
ਅਤੇ ਫਿਰ ਅਸੀਂ ਇਹਨੂੰ ਪੀ ਜੀ ਆਈ ਲੈ ਗਏ ਜੀ। ਪੀ ਜੀ ਆਈ ਸਾਡੇ ਦੋ ਤਿੰਨ ਚੱਕਰ ਲੱਗੇ।
ਹੂੰ।
ਉਦੋਂ ਬਾਅਦ ਇਹਦਾ ਟੈਸਟ ਕੀਤਾ ਉਹਨਾਂ ਨੇ, ਮਹੀਨੇ ਕੁ ਬਾਅਦ ਉਹ ਰਿਪੋਰਟ ਆਈ ਸਾਡੀ, ਅਤੇ ਮਹੀਨੇ ਕੁ ਬਾਅਦ ਉਹ ਰਿਪੋਰਟ ਆਉਣ ਤੋਂ ਬਾਅਦ ਇਹ ਪੋਜ਼ੀਟਿਵ ਨਿਕਲਿਆ ਉਹ ਬਿਮਾਰੀ ਦਾ, ਡੀ ਐਮ ਡੀ।
ਹੂੰ। ਜੀ। ਹਾਂ।
ਅਤੇ ਫੇਰ ਜੀ ਅਸੀਂ ਉਹਨਾਂ ਨੂੰ, ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਸੀ ਕਿ ਇੰਨੀ ਭਿਆਨਕ ਬਿਮਾਰੀ ਆ ਇਹ।
ਜੀ।
ਫੇਰ ਅਸੀਂ ਉਹਨਾਂ ਨੂੰ ਪੁੱਛਿਆ ਜੀ ਕਿ ਇਹਦਾ ਇਲਾਜ ਲੂਜ ਕਿੱਦਾਂ?
ਹੂੰ।
ਉਹ ਫਿਰ ਸਾਨੂੰ ਕਹਿੰਦੇ ਵੀ ਇਹਦਾ ਇਲਾਜ ਹੈ ਹੀ ਨਹੀਂ ਕੋਈ, ਆਲ ਇੰਡੀਆ 'ਚ ਹੀ ਹੈ ਨਹੀਂ।
ਜੀ। ਹੂੰ।
ਤਾਂ ਫਿਰ ਅਸੀਂ ਰਲਾਉਂਦੇ ਰਲਾਉਂਦੇ ਘਰ ਨੂੰ ਆ ਗਏ ਜੀ। ਉਦੋਂ ਦਿਲ ਜਿਹਾ ਟੁੱਟ ਗਿਆ।
ਹੂੰ। ਹੂੰ।
ਤਾਂ ਫਿਰ ਹੌਲੀ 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 ਇੱਦਾਂ ਜਾਣਕਾਰੀ ਮਿਲੀ ਕਿ ਇੱਕ ਅਮਰੀਕਾ ਨੇ ਇੰਜੈਕਸ਼ਨ ਕੱਢਿਆ ਹੈ ਜੀ।
ਜੀ।
ਫਿਰ ਉਹ ਕਹਿੰਦੇ ਵੀ ਏਮਸ 'ਚੋਂ ਪਤਾ ਕਰੋ।
ਹੂੰ।
ਫਿਰ ਹੌਲੀ ਹੌਲੀ ਅਸੀਂ ਏਮਸ 'ਚ ਜਾਣ ਲੱਗ ਗਏ, ਅਤੇ ਉਹ ਵੀ ਕਹਿੰਦੇ ਸਾਡੇ ਕੋਲ ਹਜੇ ਕੋਈ ਇੰਜੈਕਸ਼ਨ ਨਹੀਂ ਆਇਆ।
ਜੀ। ਹੂੰ।
ਫਿਰ ਥੋੜ੍ਹਾ ਕੁ ਚਿਰ ਹਟ ਕੇ ਫਿਰ ਅਸੀਂ ਗਏ, ਫਿਰ ਅਸੀਂ ਜ਼ੋਰ ਜ਼ੋਰ ਪਾ ਕੇ ਉਹਨਾਂ ਨੂੰ ਪੁੱਛਿਆ ਜੀ।
ਹੂੰ।
ਫਿਰ ਉਹ ਕਹਿੰਦੇ ਵੀ ਇੰਜੈਕਸ਼ਨ ਤਾਂ ਹੈਗਾ ਇੱਕ ਆਇਆ ਹੋਇਆ, ਅਸਾ ਸੌਰੀ ਆਇਆ ਨਹੀਂ, ਕਿ ਇੰਜੈਕਸ਼ਨ ਇੱਕ ਹੈ ਬਣਿਆ ਹੋਇਆ, ਪਰ ਉਹਦੀ ਅਮਾਊਂਟ ਬਹੁਤ ਤਕੜੀ ਆ ਕਿ ਤੁਹਾਡੇ ਤੋਂ ਅਫੋਰਡ ਨਹੀਂ ਹੋਣੀ।
ਹੂੰ। ਹੂੰ। ਹਾਂ। ਹੂੰ। ਜੀ।
ਅਸੀਂ ਕਿਹਾ ਵੀ ਦੱਸੋ ਕਿੰਨੀ ਆ, ਕਹਿੰਦੇ ਸਤਾਈ ਕਰੋੜ ਰੁਪਏ ਦਾ ਇੰਜੈਕਸ਼ਨ ਆ।
ਜੀ।
ਫੇਰ ਸਾਨੂੰ ਆ ਜੀ ਉਹਨਾਂ ਨੇ ਦਿੱਤੇ ਡਾਕੂਮੈਂਟ ਏਮਸ ਵਾਲਿਆਂ ਨੇ।
ਹਾਂ।
ਤਾਂ ਫੇਰ ਅਸੀਂ ਇੱਦਾਂ ਕਿਸੇ ਕਲਾਕਾਰ ਤੋਂ ਜਾਂ ਕੋਈ ਸੋਸ਼ਲ ਮੀਡੀਆ 'ਤੇ ਜਿਹੜਾ ਜ਼ਿਆਦਾ ਐਕਟਿਵ ਆ, ਜਿਹਦੇ ਵਿਊ ਵੀ ਜ਼ਿਆਦਾ ਆ, ਉਹਨਾਂ ਕੋਲੇ ਕਿਸੇ ਕਦੀ ਕਿਸੇ ਤੋਂ ਵੀਡੀਓ ਵੂਡੀਓ ਫਿਰ ਪਵਾ ਦਈ ਦੀ ਇਹਦੀ ਬੱਚੇ ਦੀ।
ਹੂੰ। ਕੀ ਕੀ ਬਾਈ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਆਪਣਾ ਖੇਤੀਬਾੜੀ ਆ ਥੋੜ੍ਹੀ ਜਿਹੀ, ਨਾਲ ਮੇਰਾ ਭਾੜੇ ਦਾ ਕੰਮ ਆ, ਟਰੈਲੀ ਟਰੈਕਟਰ ਆ ਮੇਰੇ ਕੋਲੇ।
ਹਾਂ। ਜੀ। ਤੇ ਜਦੋਂ ਤੁਹਾਨੂੰ ਇਹ ਲੱਗਿਆ ਪਤਾ ਵੀ ਐਂ ਕਰਕੇ ਸਤਾਈ ਕਰੋੜ, ਇੱਕ ਰੱਜਿਆ ਪੁੱਜਿਆ ਘਰ ਵੀ ਹੋਵੇ ਉਹਦੇ ਵਾਸਤੇ ਵੀ ਸਤਾਈ ਕਰੋੜ ਬਹੁਤ ਹੁੰਦਾ ਨਾ।
ਅਤੇ
ਤੁਸੀਂ ਦੇਖੋ ਮਿਹਨਤ ਮਜ਼ਦੂਰੀ ਕਰਦੇ ਹੈਗੇ ਹੋ, ਧੱਕਾ ਲੱਗਿਆ ਹੋਣਾ ਬੜਾ ਵੀ ਐਡੀ ਵੱਡੀ ਅਮਾਉਂਟ ਕਿੱਥੋਂ ਇਕੱਠੀ ਹੋਈ।
ਹਾਂਜੀ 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 ਪੂਰਾ ਧੱਕਾ ਲੱਗਾ ਜੀ।
ਹਾਂ।
ਵੱਧ ਤੋਂ ਵੱਧ ਬੰਦਾ ਪੰਜਾਹ ਲੱਖ ਕਰ ਲੂ, ਕਰੋੜ ਤੱਕ ਕਰ ਲੂ, ਬੰਦਾ ਆਪਣੀ ਜ਼ਮੀਨ ਜਾਇਦਾਦ ਵੇਚ ਦੂਗਾ, ਹੋਰ ਆਪਣਾ ਜਿਹੜਾ ਕੋਈ ਕੰਮ ਕਾਰ ਆ ਕਿਸੇ ਰਿਸ਼ਤੇਦਾਰ ਤੋਂ ਮਦਦ ਮੰਗ ਲੈਂਦਾ ਬੰਦਾ, ਕਰੋੜ ਤੱਕ ਤਾਂ ਬੰਦਾ ਅਫੋਰਡ ਕਰ ਲੂਗਾ।
ਹਾਂ। ਹੂੰ।
ਹੁਣ ਸਤਾਈ ਕਰੋੜ ਤੱਕ ਨਹੀਂ ਨਾ ਰਿਸ਼ਤੇਦਾਰ ਵੀ ਨਹੀਂ ਕਿਸੇ ਨੇ ਬਾਂਹ ਫੜਨੀ, ਅਤੇ ਸਭ ਫਿਰ ਆਪਣੇ ਆਪਣਾ ਹੀ ਦੇਖਦੇ ਆ ਅਤੇ ਇੱਦਾਂ ਹੀ ਮਸਲਾ ਚੱਲੀ ਜਾਂਦਾ ਜੀ।
ਨਹੀਂ ਫੜਦਾ, ਕੋਈ ਨਹੀਂ ਕਰਦਾ ਅਗਲਾ। ਹਾਂ। ਕਿੰਨਾ ਟਾਈਮ ਹੋ ਗਿਆ ਤੁਹਾਨੂੰ, ਮਹੀਨੇ ਕਿੰਨੇ ਕੁ ਹੋ ਗਏ ਲਗਭਗ ਪਤਾ ਲੱਗਣ ਵੀ ਇਹ ਪ੍ਰੋਬਲਮ ਹੈਗੀ?
ਇਹਦਾ ਤਾਂ ਸਾਨੂੰ ਬਿਮਾਰੀ ਦਾ ਦੋ ਸਾਲ ਹੋ ਗਿਆ ਪਤਾ ਲੱਗੇ ਨੂੰ।
ਦੋ ਸਾਲ ਹੋ ਗਏ। ਕਿੰਨੇ ਪੈਸੇ ਹੁਣ ਤੱਕ, ਜਿਵੇਂ ਦੱਸਿਆ ਕਲਾਕਾਰਾਂ ਕੋਲ, ਸਮਾਜ ਸੇਵੀ ਲੋਕਾਂ ਕੋਲ ਜਾਂਦੇ ਹੋ, ਕਿੰਨੇ ਕੁ ਪੈਸੇ ਇਕੱਠੇ ਹੁਣ ਹੁਣ ਤੱਕ ਇਕੱਤਰ ਹੋ ਗਏ?
ਪੈਸੇ ਤਾਂ ਹਜੇ ਜੀ ਥੋੜ੍ਹੇ ਹੀ ਹੋਏ ਆ, ਸਾਢੇ ਕੁ ਤਿੰਨ ਲੱਖ ਰੁਪਈਆ ਹੋਇਆ, ਇੰਨੇ ਨਹੀਂ ਹਜੇ ਹੋਏ।
ਹੂੰ। ਤੇ ਤੁਸੀਂ ਜਿਵੇਂ ਵੱਡੀਆਂ ਸੰਸਥਾਵਾਂ ਹੈਗੀਆਂ ਨੇ, ਭਾਵੇਂ ਉਹ ਖਾਲਸਾ ਏਡ ਵਾਲੇ ਹੋ ਗਏ ਜਾਂ ਐਸ ਪੀ ਓਬਰਾਏ ਹੋਣਾ ਦਾ ਬੜਾ ਨਾਮ ਚੱਲਦਾ ਹੈਗਾ ਵਾ, ਉਹਨਾਂ ਕੋਲ ਨਹੀਂ ਗਏ ਤੁਸੀਂ ਕਦੇ?
ਉਹਨਾਂ ਕੋਲ ਗਏ ਸੀ ਜੀ,
ਹਾਂ।
ਐਸ ਪੀ ਜਿਹੜਾ ਓਬਰਾਏ ਆ, ਉਹਨਾਂ ਕੋਲ ਗਏ ਸੀ ਸਰ ਕੋਲੇ, ਅਤੇ ਉਹ ਕਹਿੰਦਾ ਵੀ ਤੁਸੀਂ ਅਫੋਰਡ ਕਰੋ ਜਿੰਨਾ ਵੀ ਹੁੰਦਾ ਤੁਹਾਡੇ ਤੋਂ ਹਜੇ, ਅਤੇ ਕੋਈ ਨਹੀਂ ਤੁਸੀਂ ਕੋਸ਼ਿਸ਼ ਕਰੋ, ਦਿਲ ਨਾ ਹਾਰੋ, ਕਹਿੰਦਾ ਕੋਈ ਨਹੀਂ ਆਪਾਂ ਕਰਾਂਗੇ ਮਦਦ ਤੁਹਾਡੀ।
ਹੂੰ। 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 ਮਤਲਬ ਕਿ ਹਾਲੇ ਤੁਹਾਡੇ ਕੋਲ ਚਾਰ, ਸਾਢੇ ਚਾਰ, ਸਾਢੇ ਚਾਰ, ਪੰਜ ਸਾਲ ਹੈਗੇ ਨੇ ਹਾਲੇ ਬੱਚੇ ਵਾਸਤੇ।
ਹਾਂਜੀ, ਆਪਣੇ ਕੋਲ ਸਾਢੇ ਕੁ ਚਾਰ, ਚਾਰ ਸਾਲ ਹੀ ਰੱਖੋ ਜੀ, ਆਹ ਛੇ ਮਹੀਨੇ ਦਾ ਟਰੀਟਮੈਂਟ 'ਚ ਹੀ ਲੰਘ ਜਾਂਦੇ ਆ।
ਹਾਂ। ਹੂੰ, ਚਾਰ ਸਾਲ ਹੈਗੇ ਆ ਹਾਲੇ।
ਹਾਂਜੀ, ਚਾਰ ਸਾਲ ਹੈਗੇ ਆ ਜੀ।
ਪੋਲੀਟੀਕਲ ਲੀਡਰ ਕੋਲ ਨਹੀਂ ਗਏ? ਸਰਕਾਰ ਹੈਗੀ AamAadmiParty ਦੀ ਜਾਂ ਦੂਜੀਆਂ ਪਾਰਟੀਆਂ ਹੈਗੀਆਂ ਨੇ।
ਇਹ ਅਸੀਂ ਗਏ ਸੀ ਚੰਨੀ ਸਾਹਿਬ ਕੋਲ ਗਏ ਸੀ, ਚੰਨੀ ਸਾਹਿਬ ਕੋਲੋਂ ਇੱਕ ਲੈਟਰ ਲਿਖਾਇਆ ਸੀ, ਅਤੇ ਉਹ ਲੈਟਰ ਲਿਖਾਉਣ ਤੋਂ ਬਾਅਦ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਲੈਟਰ ਲਿਖਿਆ ਜੀ, ਅਤੇ ਉਦੋਂ ਬਾਅਦ ਉੱਧਰੋਂ ਹੈਲਥ ਮਿਨਿਸਟਰ ਵੱਲੋਂ ਥੋੜ੍ਹੀ ਬਹੁਤੀ ਅਮਾਊਂਟ ਜਿੱਦਾਂ ਸੀਗੀ, ਉਹ ਚਿੱਠੀ ਸਾਨੂੰ ਆਈ ਸੀ ਇੱਕ, ਉਹਦੇ 'ਚ ਹੀ ਘੁੰਮੀ ਜਾਂਦੀ ਆ, ਕੋਈ ਸਾਡੇ ਖਾਤੇ 'ਚ ਨਹੀਂ ਪਈ ਜੀ, ਕੋਈ ਹੋਸਪਿਟਲ 'ਚ ਨਹੀਂ ਉਹ ਰਾਸ਼ੀ ਗਈ ਹਜੇ ਤੱਕ, ਅਤੇ ਬਸ ਉਹ ਕਾਗਜ਼ਾਂ 'ਚ ਹੀ ਜਿੰਨੀ ਕੁ ਰਕਮ ਆਈ ਆ, ਸਾਨੂੰ ਤਾਂ ਇਹ ਵੀ ਨਹੀਂ ਪਤਾ ਆਈ ਕਿੰਨੀ ਆ ਕਿੰਨੀ ਨਹੀਂ ਆਈ, ਉਹ ਹਜੇ ਚਿੱਠੀ ਦੇ ਵਿੱਚ ਹੀ ਘੁੰਮੀ ਜਾਂਦੀ ਹੈ ਜੀ ਰਕਮ ਜਿਹੜੀ ਆਈ ਉਹ।
ਹਾਂ। ਹੂੰ। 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 ਹਾਂ। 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 ਹੂੰ। ਹੁਣ ਤਾਂ ਤੁਸੀਂ ਕਿੱਥੇ ਕਿੱਥੇ ਬਾਈ ਜੀ ਆਪਣੇ ਬੱਚੇ ਦੀ ਸਿਹਤ ਵਾਸਤੇ, ਬੱਚੇ ਦੀ ਸਿਹਤਯਾਬੀ ਵਾਸਤੇ ਕਿੱਥੇ ਕਿੱਥੇ ਹੁਣ ਤੱਕ ਤੁਸੀਂ ਪੈਸੇ ਲੋਕਾਂ ਨਾਲ ਸੰਪਰਕ ਸਾਧਿਆ ਹੈਗਾ?
ਸੰਪਰਕ ਤਾਂ ਜੀ ਦੇਖੋ ਜਿੱਥੇ ਸਾਨੂੰ ਕੋਈ ਦੱਸ ਪਾ ਦੇਵੇ ਜੀ, ਉਧਰ ਨੂੰ ਤੁਰ ਪਈਦਾ।
ਹੂੰ। ਹਾਂ। ਜੀ।
ਅਤੇ ਹੁਣ ਅਸੀਂ ਦੇਖੋ ਉਹ ਕਿੱਡੀ ਦੂਰ ਆ ਮਾਨਸਾ, ਉੱਥੇ ਤੱਕ ਜਾਏ, ਬਰਨਾਲੇ ਗੁਲਾਬ ਸਿੱਧੂ ਕੋਲ ਜਾਏ, ਗੁਲਾਬ ਸਿੱਧੂ ਸਾਨੂੰ ਦੋ ਤਿੰਨ ਵਾਰੀ ਘਰੇ ਨਹੀਂ ਟੱਕਰਿਆ।
ਹੂੰ। ਜੀ।
ਫਿਰ ਜਦੋਂ ਬੰਦਾ ਟੱਕਰਦਾ ਨਹੀਂ ਘਰੇ, ਫਿਰ ਥੱਕ ਹਾਰ ਕੇ ਬਹਿ ਜਾਈਦਾ, ਕੋਈ ਬੰਦਾ ਮਿਲਿਆ ਨਹੀਂ ਮੂਹਰਿਓਂ।
ਹੂੰ। ਗੁਲਾਬ ਸਿੱਧੂ ਕਾਫੀ ਮਦਦ ਮੁਦਦ ਕਰਦਾ ਹੈਗਾ, ਕਾਫੀ ਵੀਡੀਓ ਆਉਂਦੀ ਹੈ ਉਹਨਾਂ ਦੀ।
ਹਾਂਜੀ, ਮਦਦ ਤਾਂ ਕਰਦਾ, ਪਰ ਸਾਨੂੰ ਜੀ ਦੋ ਤਿੰਨ ਵਾਰੀ ਅਸੀਂ ਗਏ ਉਹਨਾਂ ਦੇ ਘਰੇ, ਪਰ ਸਾਨੂੰ ਟੱਕਰਿਆ ਨਹੀਂ।
ਹਾਂ। ਜੀ।
ਉੱਦਾਂ ਬੰਦਾ ਤਾਂ ਵਧੀਆ ਏ, ਅਸੀਂ ਇਹ ਗੱਲ ਤਾਂ ਕਹਿੰਦੇ ਨਹੀਂ ਕਿ ਨਹੀਂ ਮਾੜਾ ਆ, ਯਾਨੀ ਕਿ ਇੱਦਾਂ।
ਹਾਂ, ਜੇ ਮਿਲ ਜਾਵੇ ਤਾਂ ਤੁਹਾਡਾ ਮਸਲਾ ਹੱਲ ਹੋ ਸਕਦਾ ਕਿਸ ਹੱਦ ਤੱਕ?
ਅਤੇ ਮਸਲਾ ਜੀ ਇੰਨੇ ਵੀ ਨਹੀਂ ਫੋੜ ਹੁੰਦੇ ਕਿ ਜਿੰਨੇ ਕੁ ਚਲੋ ਅਗਲਾ ਕਰੂਗਾ ਅਤੇ ਉਨੇ ਕੁ ਤਾਂ ਚਲੋ ਹੋਊਗਾ ਹੀ।
ਹਾਂ, ਕੁਛ ਨਾ ਕੁਛ ਤਾਂ ਮਦਦ ਕਰ। ਹੂੰ। ਹੂੰ।
ਅਤੇ ਦੋ ਤਿੰਨ ਵਾਰੀ ਮੈਂ ਤਾਂ ਗੁਲਾਬ ਸਿੱਧੂ ਕੋਲ ਗਿਆ, ਘਰੇ ਨਹੀਂ ਟੱਕਰਿਆ ਉਹ।
ਹੂੰ।
ਅਤੇ ਬਾਕੀ ਹੋਰ ਸੰਸਥਾ ਤੋਂ ਜਾਈਦਾ ਆ, ਅਤੇ ਅਨਮੋਲ ਕਵਾਤਰੇ ਕੋਲ ਗਏ ਸੀ।
ਹੂੰ। ਹੂੰ।
ਅਨਮੋਲ ਕਵਾਤਰਾ ਕਹਿੰਦਾ ਵੀ ਮੈਂ ਐਡੀ ਰਕਮ ਤਾਂ ਤੁਹਾਡਾ ਕੋਈ ਹੱਲ ਨਹੀਂ ਕਰ ਸਕਦਾ, ਖਜ਼ਾਨੀ ਜੀ ਤੁਸੀਂ ਆਪਣੇ ਇਹ ਫੰਡ ਇਕੱਠਾ ਕਰੋ, ਉਦੋਂ ਬਾਅਦ ਜਦੋਂ ਤੁਹਾਡੀ ਰਕਮ ਪੂਰੀ ਹੋ ਜਾਂਦੀ ਆ, ਮੈਂ ਦਸ ਪੰਦਰਾਂ ਲੱਖ ਦੀ ਤੁਹਾਡੀ ਅਮਾਊਂਟ ਜ਼ਰੂਰ ਮਦਦ ਕਰੂੰਗਾ ਜੀ।
ਜੀ। ਹੂੰ। ਮਤਲਬ ਕਿ ਕਿਹਾ ਉਹਨੇ ਅਨਮੋਲ ਕਵਾਤਰੇ ਨੇ।
ਹਾਂਜੀ, ਅਨਮੋਲ ਕਵਾਤਰੇ ਨੇ ਇਹ ਗੱਲ ਕਹੀ ਕਿ ਦਸ ਪੰਦਰਾਂ ਲੱਖ ਦੀ ਮਦਦ ਜ਼ਰੂਰ ਕਰੂੰਗਾ।
ਨਾਲ ਸਰਪੰਚ ਸਾਹਿਬ ਨੇ ਤੁਹਾਡੇ ਪਿੰਡ ਦੇ, ਕੀ ਨਾਮ ਬਾਈ?
ਹਾਂਜੀ, ਇਹ ਦਸ਼ਮੇਸ਼ ਨਗਰ ਦੇ ਸਾਡੇ ਸਰਪੰਚ ਆ ਜੀ।
ਜੀ।
ਇਹ ਸਾਡੇ ਇੱਧਰ ਲੁਧਿਆਣੇ ਸਾਹਿਬ ਆਪਣੇ ਆਹ ਨਾਲੇ ਗੁਆਂਢ ਪੈ ਜਾਂਦਾ ਆ, ਭੋਲੇ ਵਾਲ ਕਦੀਮ, ਇਹ ਉੱਥੇ ਦੇ ਸਰਪੰਚ ਆ।
ਹਾਂ। ਓਕੇ। ਕੀ ਨਾਮ ਸਰਪੰਚ ਸਾਹਿਬ ਦਾ ਜੀ?
ਜੋਗਾ ਸਿੰਘ ਨਾਮ ਹੈ ਜੀ ਮੇਰਾ।
ਸਰਪੰਚ ਸਾਹਿਬ, ਅ, ਤੁਹਾਡੇ ਪਿੰਡ ਦਾ ਬੱਚਾ ਹੈਗਾ, ਇਸ ਤਰੀਕੇ ਭਿਆਨਕ ਬਿਮਾਰੀ ਨਾਲ ਜਕੜ ਲਿਆ ਹੈਗਾ, ਕੀ ਹੁਣ ਤੱਕ ਮਦਦ ਤੁਸੀਂ ਪਿੰਡ ਵੱਲੋਂ ਗੱਲ ਕੀਤੀ ਜਾਵੇ ਜਾਂ ਹੋਰ ਸੰਸਥਾਵਾਂ ਵੱਲੋਂ ਕੀ ਹੋ ਸਕਦਾ?
ਅਸੀਂ ਤਾਂ ਪਿੰਡ ਪੱਧਰ ਤੇ ਵੀ ਸਾਰਿਆਂ ਨਾਲ ਗੱਲ ਕੀਤੀ ਆ, ਸਰਕਾਰ ਨਾਲ ਵੀ ਗੱਲ ਕੀਤੀ, ਚਿੱਠੀਆਂ ਕੱਢੀਆਂ ਸਾਰਿਆਂ ਨੂੰ।
ਹਾਂ।
ਪ੍ਰਧਾਨ ਮੰਤਰੀ ਨੂੰ ਚਿੱਠੀ ਕੱਢੀ ਹੋਈ ਆ, ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਕੱਢੀ ਹੋਈ ਆ, ਰਾਸ਼ਟਰਪਤੀ ਜੀ ਨੂੰ ਵੀ ਕੱਢੀ ਹੋਈ ਸਾਰੇ ਪਾਸੇ।
ਜੀ। ਜੀ।
ਅਸੀਂ ਤਾਂ ਹਰ ਇੱਕ Punjab ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਬੱਚੇ ਦੀ ਹੈਲਪ ਕੀਤੀ ਜਾਵੇ ਤੇ ਬੱਚਾ ਵੀ ਠੀਕ ਠਾਕ।
ਹੂੰ। ਹੂੰ। ਕਿਉਂਕਿ ਜੇ Punjab ਦੀ ਗੱਲ ਕੀਤੀ ਜਾਵੇ ਤਾਂ Punjab ਵਾਲੇ ਮਿੰਟ ਲਾਉਂਦੇ ਆ, ਇੰਨਾ ਕੁ ਤਾਂ ਉਹੀ ਰੋੜ ਦਿੰਦੇ ਆ ਜੇ ਗ-
ਤਿੰਨ ਕਰੋੜ ਦੀ ਆਬਾਦੀ ਆ ਜੀ Punjab ਦੀ, ਤਿੰਨ ਕਰੋੜ ਦੀ ਆ।
ਹਾਂ।
ਜੇ ਦਸ ਹਜ਼ਾਰ ਰੁਪਈਏ ਵੀ ਕਰਾਂਗੇ ਤਾਂ ਦੇਖੋ ਤੀਹ ਕਰੋੜ ਵੀ ਬਣ ਜਾਂਦਾ ਬਣ ਜਾਂਦਾ ਹੈ ਨਾ।
ਤੀਹ ਕਰੋੜ ਬਣ ਜਾਂਦਾ।
ਗਲਤ ਤਾਂ ਕੁਛ ਵੀ ਨਹੀਂ ਜੇ ਕਰਨਾ ਚਾਹਵੇ, ਹਰ ਪੰਜਾਬੀ ਦੀ ਸੋਚ ਹੋਵੇ ਨਾ ਵੀ ਅਸੀਂ ਹੈਲਪ ਕਰਨੀ ਆ, ਤੇ ਬੱਚਾ ਵਿਚਾਰਾ ਆਮ ਜ਼ਿੰਦਗੀ ਆਪਣੇ ਬੱਚਿਆਂ ਨੂੰ ਕੱਟ ਸਕਦਾ ਹੈ।
ਹਾਂ। ਹਾਂ। ਲੱਗਦਾ ਸੀ ਬਾਈ ਇੱਦਾਂ ਕੋਈ ਪਿੰਡ 'ਚ ਇੱਦਾਂ ਕੇਸ ਆ ਸਕਦਾ, ਇਸ ਤਰੀਕੇ ਬੱਚੇ ਨੂੰ ਇੱਦਾਂ ਬਿਮਾਰੀ ਘੇਰ ਸਕਦੀ ਹੈ? ਕਦੇ ਕੋਈ ਸੋਚਿਆ ਨਹੀਂ ਹੋਣਾ ਕਿਸੇ।
ਇਹ ਅੱਜ ਤੱਕ ਨਹੀਂ ਸੋਚਿਆ ਨਹੀਂ ਅੱਜ ਤੱਕ, ਮੈਂ ਸੁਣਿਆ ਪਹਿਲੀ ਵਾਰੀ ਇਹ ਬਿਮਾਰੀ ਦਾ ਨਾਂ।
ਹਾਂ।
ਇਹ ਤਾਂ ਜਦੋਂ ਪੰਚਾਇਤ ਇਲੈਕਸ਼ਨ ਹੋਇਆ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਸਾਡੇ ਪਿੰਡ ਬੱਚੇ ਨੂੰ ਆਹ ਬਿਮਾਰੀ ਆ, ਪਹਿਲਾਂ ਨਹੀਂ ਪਤਾ ਸੀ ਮੈਨੂੰ।
ਹਾਂ। ਜੀ। ਜੀ। ਬਾਈ, ਕਿੱਦਾਂ ਦਾ ਸਹਿਯੋਗ ਹੈਗਾ ਪਿੰਡ ਵੱਲੋਂ ਤੁਹਾਨੂੰ?
ਨਹੀਂ ਜੀ, ਠੀਕ ਆ, ਸੰਯੋਗ ਵਧੀਆ ਜੀ ਮਿਲਦਾ, ਸਰਪੰਚ ਪੰਚ ਸਾਰੇ ਆਪਣੇ ਨਾਲ ਖੜ੍ਹ ਜਾਂਦੇ ਆ ਜੀ।
ਹੂੰ। ਹੂੰ।
ਜਦੋਂ ਮੰਨ ਲਓ ਲੋੜ ਆ, ਤੁਹਾਡੇ ਸਾਹਮਣੇ ਹੀ ਆ, ਹੁਣ ਫੋਨ ਹੀ ਕੀਤਾ ਮੈਂ ਅਤੇ ਸਰਪੰਚ ਸਾਹਿਬ ਆ ਗਏ।
ਹੂੰ।
ਅਤੇ ਆਪਾਂ ਨੂੰ ਦਸ਼ਮੇਸ਼ ਨਗਰ ਤੋਂ ਸਾਡੇ ਮੈਂਬਰ ਸਮਿਆਨ ਆ, ਉਹਨਾਂ ਦਾ ਨਾਮ ਹੈਗਾ ਜੀ ਗੁਰਦਿਆਲ, ਸਾਡੇ ਦਸ਼ਮੇਸ਼ ਨਗਰ ਦਾ ਜੀ ਗੁਰਦਿਆਲ ਜੀ, ਉਹਨੇ ਸਾਨੂੰ ਵੀਹ ਹਜ਼ਾਰ ਰੁਪਏ ਦੀ ਰਾਸ਼ੀ ਇੱਕ ਭੇਜੀ ਜੀ, ਅਤੇ ਅਠਾਹਠ ਹਜ਼ਾਰ ਰੁਪਈਆ ਬਾਅਦ 'ਚ ਉਹਨਾਂ ਨੇ ਭੇਜਿਆ, ਯਾਨੀ ਕਿ ਅਠਾਸੀ ਹਜ਼ਾਰ ਰੁਪਈਆ ਉਹਨਾਂ ਨੇ ਸਾਡੇ ਘਰੇ ਫੜਾਏ ਗਏ ਜੀ।
ਹੂੰ। ਹੂੰ। ਜੀ।
ਅਤੇ ਬਾਕੀ ਹੋਰ ਨੇੜੇ ਬੰਨਿਓ ਜਿੱਦਾਂ ਵੀ ਕੋਈ ਆ ਜਾਂਦਾ, ਅਕਲਪੁਰ ਤੋਂ ਸੀ ਇੱਕ ਭੈਣ ਸਾਡੀ, ਉਹ ਦਸ ਹਜ਼ਾਰ ਰੁਪਈਆ ਦੇ ਕੇ ਗਈ ਜੀ ਘਰੇ ਬੱਚੇ ਨੂੰ।
ਹੂੰ। ਹੂੰ। ਹੂੰ।
ਅਤੇ ਜਿੱਦਾਂ ਕਿ ਦੂਰੋਂ ਨੇੜਿਓਂ ਜਿਹਨੂੰ ਇਹਨੂੰ ਪਤਾ ਲੱਗਦਾ, ਦੁੱਖ ਸੁਣ ਕੇ ਅਗਲਾ ਆ ਜਾਂਦਾ ਜੀ।
ਬਾਈ ਜੀ, ਤੁਸੀਂ ਜ- ਜਦੋਂ ਕੋਈ ਚੀਜ਼ ਇਹ ਅਜਿਹੀ ਚੀਜ਼ ਚੋਂ ਬੰਦਾ ਨਿਕਲਦਾ, ਫਿਰ ਪਤਾ ਲੱਗਦਾ ਸਮਾਜ 'ਚ ਅਜਿਹੀਆਂ ਚੀਜ਼ਾਂ ਹੋਰ ਵੀ ਨੇ। ਹੋਰ ਕਿੰਨੇ ਕੁ ਬੱਚੇ ਜਾਂ ਕਿੰਨੇ ਕੁ ਲੋਕ ਨੇ ਇਸ ਤਰੀਕੇ ਦੀ ਸਮੱਸਿਆ ਹੋਊਗੀ, Punjab ਦੀ ਗੱਲ ਕੀਤੀ ਜਾਵੇ?
Punjab ਛੱਡ ਕੇ ਜੀ ਸਾਰੇ ਆਲ ਇੰਡੀਆ 'ਚ ਇਹ ਬਿਮਾਰੀ ਆ ਅਤੇ ਤਕਰੀਬਨ ਤਕਰੀਬਨ ਸਾਡੇ Punjab ਦੇ ਵਿੱਚ ਇਹ ਸਤਾਰਾਂ ਅਠਾਰਾਂ ਸੌ ਬੱਚਾ ਕਹਿੰਦੇ ਇਸ ਬਿਮਾਰੀ ਨਾਲ, ਹਾਂਜੀ, ਰਿਲੇਟਡ ਆ।
ਹਾਂ। Punjab 'ਚ। ਹਾਂ।
ਅਤੇ ਉਹਦੇ 'ਚੋਂ ਕੁਛ ਮੈਨੂੰ ਵੀਹਾਂ ਪੱਚੀਆਂ ਜਣਿਆਂ ਦੇ ਫੋਨ ਵੀ ਆਏ ਸੀ ਕ ਜਿੱਦਾਂ ਕਿ ਅਸੀਂ ਹੁਣ Punjab ਦੇ ਵਿੱਚੋਂ ਤਿੰਨ ਜਣੇ ਆ ਜੀ, ਇੱਕ ਮੈਂ ਇੱਥੋਂ ਫਿਲੌਰ ਤੋਂ, ਇੱਕ ਸਾਡੇ ਗੁਰੂ ਕੇ ਜੰਡਿਆਲੇ ਦਾ ਆ ਬੱਚਾ, ਇੱਕ ਮਾਨਸਾ ਤੋਂ ਬੱਚਾ ਆ, ਉਹਨਾਂ ਨੂੰ ਵੀ ਇਹੀ ਪ੍ਰੋਬਲਮ ਆ ਅਤੇ ਸੇਮ ਹੀ ਅਤੇ ਸੇਮ ਹੀ ਖਰਚਾ।
ਹੂੰ। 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 ਵੀ ਹੋਰ ਵੀ ਬੱਚੇ ਇਸ ਤਰੀਕੇ ਹੈਗੇ ਆ, ਹੁਣ ਤੁਸੀਂ ਕੀ ਅਪੀਲ ਕੀ ਕਰਨਾ ਚਾਹੋਗੇ?
ਹਾਂਜੀ, ਇਹ ਅਸੀਂ ਤਾਂ ਜੀ ਮੈਨੂੰ ਜਿੱਦਾਂ ਵੀਹ ਪੱਚੀ ਫੋਨ ਆਏ ਸੀ ਅਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ, ਮੈਂ ਸਾਰੇ ਜਣਿਆਂ ਨੂੰ ਮੈਂ ਕਿਹਾ ਵੀ ਆਪਾਂ ਕਿਉਂ ਨਾ ਇੱਕ ਜਿੱਦਾਂ ਕਿ ਸਾਰੇ ਜਣੇ ਇਕੱਠੇ ਹੋਈਏ, ਇਕੱਠੇ ਹੋ ਕੇ ਵੀ ਮੈਂ ਕਿਹਾ ਆਪਾਂ ਸਰਕਾਰ ਕੋਲੇ ਪੱਖ ਰੱਖੀਏ ਇਹ ਕਿ ਜਾਂ ਪ੍ਰਧਾਨ ਮੰਤਰੀ ਕੋਲ ਰੱਖੀਏ।
ਹੂੰ। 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 ਹੂੰ।
ਅਤੇ ਇਹ ਜਿਹੜਾ ਕਿ ਟੀਕਾ ਲੱਗਣਾ ਜੀ, ਇਹ ਦਸ ਸਾਲ ਤੋਂ ਪਹਿਲਾਂ ਪਹਿਲਾਂ ਲੱਗਣਾ, ਉਦੋਂ ਬਾਅਦ ਤਾਂ ਚਾਹੇ ਲਵਾਓ ਅਤੇ ਚਾਹੇ ਨਾ ਲਵਾਓ ਫਿਰ।
ਹੂੰ। ਹੂੰ।
ਅਤੇ ਉਹ ਕਿਸੇ ਦਾ ਜੀ ਮੁੜ ਕੇ ਮੈਂ ਜਦੋਂ ਇਹ ਗੱਲ ਉਹਨਾਂ ਨੂੰ ਕਹੀ, ਮੈਂ ਫੋਨ ਫਾਨ ਵੀ ਲਾਉਂਦਾ ਰਿਹਾ, ਕਈਆਂ ਨੇ ਜੀ ਫੋਨ ਚੱਕਣੇ ਆ, ਕਈਆਂ ਨੇ ਚੱਕਦੇ ਨਹੀਂ, ਬਸ ਇਹੀ ਸਿਲਸਿਲਾ ਚੱਲੀ ਜਾਂਦਾ।
ਹੂੰ। ਤਾਂ ਮਦਰ ਦੇ ਨਾਲ ਗੱਲਬਾਤ ਕਰਾਂ। ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਕੌਰ।
ਕੀ ਕਹੋਗੇ, ਬੱਚੇ ਨੂੰ ਇਸ ਤਰੀਕੇ ਨਾਲ ਭਿਆਨਕ ਬਿਮਾਰੀ ਨੇ ਘੇਰ ਲਿਆ ਹੈਗਾ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹੀ ਕਵਾਂਗੇ ਕਿ ਸਾਡੇ ਬੱਚੇ ਦੀ ਹੈਲਪ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ ਹੈ, ਕਿਉਂਕਿ ਥੋੜ੍ਹੀ ਥੋੜ੍ਹੀ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ ਕਹਿੰਦੇ ਆ ਨਾ, ਅਤੇ ਹੋ ਸਕਦਾ ਸਾਡੇ ਕਿਸੇ ਦੇ ਥੋੜ੍ਹੇ ਥੋੜ੍ਹੇ ਪੈਸੇ ਪਾਉਣ ਨਾਲ ਸਾਡੇ ਬੱਚੇ ਦਾ ਇਲਾਜ ਹੋ ਜਾਵੇ।
ਹੂੰ। ਹਾਂ। ਜੀ ਬਿਲਕੁਲ। ਤੁਸੀਂ ਅ, ਜਿਵੇਂ ਅ, ਆਪਾਂ ਬ- ਅ, ਸਰਪੰਚ ਸਾਹਿਬ ਨੇ ਗੱਲ ਕੀਤੀ ਵੀ Punjab ਦੇ ਵਿੱਚ ਤਾਂ ਦਾਨ ਪੁੰਨ ਬਹੁਤ ਹੁੰਦਾ, ਅਸੀਂ ਲੰਗਰਾਂ 'ਤੇ ਬਹੁਤ ਪੈਸੇ ਲਾ ਦਿੰਦੇ ਹਾਂ, ਚਲੋ ਉਹ ਵੀ ਜ਼ਰੂਰੀ ਹੈ, ਉਹ ਵੀ ਚੱਲਣੀ ਚਾਹੀਦਾ ਕੰਮ। ਸਭ ਤੋਂ ਵੱਡਾ ਲੰਗਰ ਤਾਂ ਮਤਲਬ ਇਹੀ ਹੋਊਗਾ ਜੇ ਭਗਤ ਸਿੰਘ ਦੀ ਇਸ ਸਮੇਂ ਲੋੜ ਹੈਗੀ ਆ ਭਗਤ ਸਿੰਘ ਦੀ Punjab ਨੂੰ, ਤੇ ਇਸ ਭਗਤ ਸਿੰਘ ਨੂੰ ਬਚਾਇਆ ਜਾਵੇ।
ਹਾਂਜੀ।
ਬਾਈ, ਕੀ ਸੰਪਰਕ ਨੰਬਰ, ਆਪਣਾ ਅਕਾਊਂਟ ਨੰਬਰ ਸਾਨੂੰ ਸਾਂਝਾ ਕਰ ਦਿਓ ਤਾਂ ਕਿ ਅਸੀਂ ਸਕਰੀਨ 'ਤੇ ਚਲਾ ਦਾਂਗੇ ਤੁਹਾਡਾ ਜੀ।
ਅਕਾਊਂਟ ਨੰਬਰ ਭਾਜੀ ਇਹ ਜਿਹੜਾ ਸੰਪ
ਚਲੋ ਤੁਸੀਂ ਚਲੋ ਬਾਅਦ 'ਚ ਦੱਸ ਦਿਓ, ਕੋਈ ਨਹੀਂ, ਫਿਲਹਾਲ ਤੁਸੀਂ ਆਪਣਾ ਫੋਨ ਨੰਬਰ ਜ਼ਰੂਰ ਦੱਸ ਦਿਓ।
ਚੁਰਾਨਵੇਂ ਛੇ ਤਰਤਾਲੀ ਜੀ ਤਰਿਆਸੀ ਦੋ ਛਿਆਲੀ, ਅਤੇ ਜੇ 'ਤੇ ਗੂਗਲ ਪੇ ਪੇਟੀਐਮ ਚੱਲਦਾ ਉਹ ਹੈਗਾ ਆ ਅਠਾਨਵੇਂ ਪੰਜ ਸੌ ਇਕਵੰਜਾ ਬਾਨਵੇਂ ਨੌ ਸੌ ਤੀਹ।
ਜੀ। ਜੀ। ਹਾਂ। ਤੁਸੀਂ ਸੁਣਿਆ ਭਗਤ ਸਿੰਘ ਦੇ ਪਿਤਾ ਨੇ, ਤੇ ਅੱਜ ਭਗਤ ਸਿੰਘ ਨੂੰ Punjab ਦੀ ਲੋੜ ਹੈ। ਕਿਸੇ ਸਮੇਂ ਭਗਤ ਸਿੰਘ ਦੀ ਲੋੜ Punjab ਨੂੰ ਸੀ, ਦੇਸ਼ ਨੂੰ ਸੀ, ਅੱਜ ਦੇਸ਼ ਨੂੰ ਅ, ਭਗਤ ਸਿੰਘ ਨੂੰ ਦੇਸ਼ ਦੀ ਲੋੜ ਹੈ। ਤੇ ਤਿਨਕੇ ਤਿਨਕੇ ਨਾਲ ਕਹਿੰਦੇ ਆ, ਬੂੰਦ ਬੂੰਦ ਨਾਲ ਘੜਾ ਭਰਦਾ, ਸਮੁੰਦਰ ਭਰਦਾ। ਤੇ ਕੋਈ ਦਸ ਰੁਪਈਏ ਦੇਣ ਜੋਗਾ ਤਾਂ ਦਸ ਰੁਪਈਏ ਵੀ ਦੇ ਸਕਦਾ, ਜੇ ਕੋਈ ਦਸ ਲੱਖ ਦੇਣ ਜੋਗਾ ਦਸ ਲੱਖ ਵੀ ਦੇ ਸਕਦਾ। ਤਾਂ ਜਿੰਨੀ ਤੁਹਾਡੀ ਵੱਧ ਤੋਂ ਵੱਧ ਮਦਦ ਹੋ ਸਕੇ ਇਸ ਭਗਤ ਸਿੰਘ ਬਾਰੇ ਦੇ ਅ, ਜ਼ਰੂਰ ਕਰੋ ਇਸ ਭਗਤ ਸਿੰਘ ਦੀ, ਕਿਉਂਕਿ ਅਸੀਂ ਬਹੁਤ ਸਮਾਜ ਸੇਵੀ ਸੰਸਥਾਵਾਂ ਨੇ, ਕੁਝ ਲੋਕ ਨਿੱਜੀ ਤੌਰ 'ਤੇ ਬੜੀਆਂ ਸੇਵਾਵਾਂ ਨਿਭਾਉਂਦੇ ਨੇ, ਉਹ ਅੱਜ ਕੱਲ੍ਹ ਸਾਹਮਣੇ ਨਹੀਂ ਆਉਂਦੇ ਹੈਗੇ। ਬੜੀ ਵੱਡੀ ਸੇਵਾ Punjab ਦੇ ਲੋਕ ਕਰਦੇ ਨੇ ਤੇ ਉਸ ਸੇਵਾ ਵਿੱਚ ਤਿਲ ਫੁੱਲ ਭੇਟਾ ਇਸ ਭਗਤ ਸਿੰਘ ਦੇ ਖਾਤੇ ਵਿੱਚ ਆ ਜੂਗੀ, ਤਾਂ ਹਲੇ ਸਾਢੇ ਚਾਰ ਸਾਲ ਪਏ ਨੇ, ਬੱਚੇ ਦੀ ਜ਼ਿੰਦਗੀ ਬਚ ਸਕਦੀ ਹੈ। ਇਹ ਆਮ ਜ਼ਿੰਦਗੀ ਆਮ ਬੱਚਿਆਂ ਵਾਂਗੂ ਆਪਣੀ ਜ਼ਿੰਦਗੀ ਜਿਉ ਸਕਦਾ। ਜਿਹੜੇ ਮਦਦ ਨਹੀਂ ਵੀ ਕਰ ਸਕਦੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਹਨਾਂ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ ਜਿਹੜੇ ਮਦਦ ਕਰਨ ਦੇ ਸਮਰੱਥ ਨੇ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅੰਮ੍ਰਿਤਪਾਲ ਨਾਲ, ਦੇਖਦੇ ਰਹੋ Ramza'n News. ਸਤਿ ਸ਼੍ਰੀ ਅਕਾਲ।